ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਭਰਾਵੋ, ਆਪਣੇ ਹੁਣ ਤਕਰੀਬਨ ਪੰਜਾਬ ਦੇ ਵਿੱਚ ਜਿਹੜਾ ਮੌਸਮ ਹੈ, 3-4 ਦਿਨਾਂ ਤੋਂ ਲਗਾਤਾਰ ਧੁੰਦ ਦਾ ਹੀ ਮੌਸਮ ਹੈ। ਸੂਰਜ ਬਿਲਕੁਲ ਨਹੀਂ ਚਮਕ ਰਿਹਾ, ਬਹੁਤ ਜ਼ਿਆਦਾ ਧੁੰਦ ਆ ਜਿਹੜੀ ਉਹਦਾ ਮੌਸਮ ਚੱਲ ਰਿਹਾ। ਤਕਰੀਬਨ ਹਰ ਇੱਕ ਤਰ੍ਹਾਂ ਦੀ ਸਪਰੇਅ ਦਾ ਜੋ ਕੰਮ ਆ ਰੇਹ ਦਾ, ਉਹ ਪੈਂਡਿੰਗ ਪਿਆ। ਰੇਹ ਚਲੋ ਕਿਸਾਨ ਵੀਰ ਪਾ ਵੀ ਲੈਂਦੇ ਨੇ ਮਾੜਾ ਮੋਟਾ, ਪਰ ਸਪਰੇਅ ਦਾ ਕੰਮ ਬਿਲਕੁਲ ਪੈਂਡਿੰਗ ਪਿਆ। ਅਤੇ ਅੱਜ ਆਪਾਂ ਗੱਲਬਾਤ ਜਿਹੜੀ ਕਰਨੀ ਆ, ਉਹ ਗੁੱਲੀ ਡੰਡੇ ਦੀ ਸਪਰੇਅ ਦੀ ਮਿਕਸਿੰਗ ਬਾਰੇ ਕਰਨੀ ਆ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਅਜਿਹੇ ਨੇ ਜਿਹੜੇ ਮਤਲਬ ਕਿ ਦੋ ਦੋ ਤਿੰਨ ਤਿੰਨ ਦਵਾਈਆਂ ਇਕੱਠੀਆਂ ਕਰਕੇ ਕਰ ਦਿੰਦੇ ਨੇ। ਆਪਾਂ ਤੁਹਾਡੇ ਨਾਲ ਇਹੀ ਅੱਜ ਜਾਣਕਾਰੀ ਸ਼ੇਅਰ ਕਰਨੀ ਆ ਵੀ ਕਿਹੜੀ ਕਿਹੜੀ ਦਵਾਈ ਦੀ ਆਪਾਂ ਕਿੱਦਾਂ ਕਿੱਦਾਂ ਮਿਕਸਿੰਗ ਕਰੀਏ। ਕਿਰਪਾ ਕਰਕੇ ਵੀਡੀਓ ਪੂਰੀ ਜ਼ਰੂਰ ਐਂਡ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਹਾਨੂੰ ਜੋ ਕੋਈ ਵੀ ਡਾਊਟ ਆ ਉਹ ਥੋੜ੍ਹਾ ਕਲੀਅਰ ਹੋ ਸਕੇ। ਕਿਸਾਨ ਵੀਰੋ, ਜਿਹੜੀ ਆਪਣੀ ਗੁੱਲੀ ਡੰਡੇ ਦੀ ਸਪਰੇਅ ਹੈ, ਇਹ ਹਰ ਇੱਕ ਦਵਾਈ ਦਾ ਆਪਣਾ ਆਪਣਾ ਅਲੱਗ-ਅਲੱਗ ਇਹਦਾ ਜੋ ਸਟੈਪ ਬਾਈ ਸਟੈਪ ਕੰਮ ਕਰਨ ਦਾ ਤਰੀਕਾ ਹੁੰਦਾ ਵੀ ਕਿਹੜੀ ਦਵਾਈ ਨੇ ਤਿੰਨ ਪੱਤਿਆਂ 'ਤੇ ਕੰਮ ਕਰਨਾ, ਕਿਹੜੀ ਨੇ ਦੋ 'ਤੇ ਕਰਨਾ, ਕਿਹੜੀ ਨੇ ਵੱਡੇ 'ਤੇ ਕੰਮ ਕਰਨਾ। ਜਿਹੜੀਆਂ ਕਿਸਾਨ ਵੀਰੋ ਆਪਾਂ ਸਪਰੇਹਾਂ ਇਹ ਕਰਦੇ ਹਾਂ ਗੁੱਲੀ ਡੰਡੇ ਦੀਆਂ, ਹੁਣ ਆਮ ਤੌਰ 'ਤੇ ਜਿਹੜੇ ਕਿਸਾਨ ਵੀਰ ਕੋਈ ਵੀ ਗੁੱਲੀ ਡੰਡੇ ਦੀ ਸਪਰੇਅ ਕਰਦਾ, ਉਹਦੇ ਵਿੱਚ ਜਿਹੜਾ ਟੋਪਿਕ ਦਵਾਈ ਆ ਉਹਨੂੰ ਜਿੱਦਾਂ ਆਪਾਂ ਸਿਲੀਕੋਨ ਸਪਰੈਡਰ ਕਹਿ ਦਿੰਦੇ ਆਗੇ ਵੀ ਆਪਾਂ ਸਪਰੇਅ ਦੇ ਵਿੱਚ ਪਾ ਲਓ, ਆਲੂ ਵਾਲੀ ਦੇ ਵਿੱਚ ਜਾਂ ਹੋਰ 'ਚ, ਉਸ ਤਰ੍ਹਾਂ ਕਿਸਾਨ ਵੀਰ ਟੋਪਿਕ ਦਾ ਪ੍ਰਯੋਗ ਕਰਦੇ ਨੇ। ਬਲਕਿ ਟੋਪਿਕ ਦੇ ਅਲੱਗ ਸਾਲਟ ਨੇ, ਇਹ ਗੁੱਲੀ ਡੰਡੇ ਨੂੰ ਅਲੱਗ ਤੋਂ ਕੰਟਰੋਲ ਕਰਨ ਵਾਸਤੇ ਦਵਾਈ ਬਣਾਈ ਹੋਈ ਹੈ। ਇਹ ਇੱਕ ਤਰ੍ਹਾਂ ਦੀ ਪ੍ਰੋਪਰ ਗੁੱਲੀ ਡੰਡਾ ਮਾਰਨ ਵਾਲੀ ਦਵਾਈ ਹੈ, ਪਰ ਇਹਨੂੰ ਕਿਸਾਨ ਵੀਰ ਤਾਂ ਹੋਰ ਕਿਤੇ ਖਿੱਚੀ ਫਿਰਦੇ ਨੇ। ਕਿਸਾਨ ਵੀਰੋ, ਜਿਹੜੇ ਦਵਾਈਆਂ ਦਾ ਕੋਈ ਵੀ ਸਾਲਟ ਆ, ਇੱਕ ਵਾਰ ਇੱਕ ਦਵਾਈ ਦਾ ਸਾਲਟ ਕਰਿਆ ਕਰੋ। ਹੁਣ ਕਈ ਕਿਸਾਨ ਵੀਰ ਵਿਚਾਰੇ ਇਹੋ ਜਿਹੇ ਨੇ ਜਿਹੜੇ ਐਕਸੀਅਲ ਦਵਾਈ ਹੀ ਲਿਆ ਕੇ ਪਹਿਲਾਂ ਕਰ ਦਿੰਦੇ ਨੇ, ਦੋ ਤਿੰਨ ਪੱਤਿਆਂ ਦੇ, ਚਾਰ ਪੱਤਿਆਂ ਦੇ ਗੁੱਲੀ ਡੰਡੇ 'ਤੇ, ਉਹ ਮਾਰਦੀ ਹੀ ਨਹੀਂ ਹੈਗੀ, ਉਹਦਾ ਰਿਜ਼ਲਟ ਹੀ ਨਹੀਂ ਮਿਲ ਰਿਹਾ। ਉਸ ਤੋਂ ਬਾਅਦ ਕੋਈ ਹੋਰ ਦਵਾਈ ਕੰਮ ਨਹੀਂ ਕਰਦੀ, ਉਹਨਾਂ ਦਾ ਗੁੱਲੀ ਡੰਡਾ ਤਾਂ ਖੜ੍ਹੇ ਦਾ ਖੜ੍ਹਾ ਰਹਿ ਗਿਆ ਨਾ। ਬਹੁਤ ਸਾਰੇ ਕਿਸਾਨ ਵੀਰ ਨੇ ਐਕਸੀਅਲ ਨਾਲ ਐਟਲਾਂਟਿਸ ਰਲਾ ਕੇ ਕਰ ਰਹੇ ਨੇ, ਉਹਦਾ ਵੀ ਕੋਈ ਵੀ ਕਿਸਾਨ ਵੀਰੋ ਕੋਈ ਵੱਡਾ ਫਾਇਦਾ ਨਹੀਂ ਹੁੰਦਾ ਆਪਣਾ ਇਹ ਕੰਮਾਂ ਦਾ, ਕਿਉਂਕਿ ਹਮੇਸ਼ਾ ਸਾਲਟ ਟੂ ਸਾਲਟ ਚੀਜ਼ ਵਰਤੋ। ਮੰਨ ਲਓ ਤੁਸੀਂ ਟੋਪਿਕ ਕਰਨੀ ਹੈ, ਪਹਿਲਾਂ ਇਕੱਲੀ ਟੋਪਿਕ ਕਰ ਦਿਓ, ਗੁੱਲੀ ਡੰਡਾ ਖੜ੍ਹ ਜੂ, ਫਿਰ ਚਾਹੇ ਲੀਡਰ ਕਰ ਦਿਓ। ਲੀਡਰ ਦੇ ਨਾਲ ਮੈਂ ਖੁਦ ਦੇਖਿਆ ਕਿਸਾਨ ਵੀਰਾਂ ਨੂੰ, ਖੁਦ ਦਾ ਅੱਖੀਂ ਦੇਖਿਆ ਤਜਰਬਾ ਵੀ ਇੱਕ ਕਿੱਲੇ ਦੇ ਵਿੱਚ ਇੱਕ ਇੱਕ ਪੈਕਟ ਲੀਡਰ ਦਾ ਮੰਨ ਲਓ, ਨਾਲ ਉਹਦੇ ਚਾਰ ਚਾਰ ਪੈਕਟ ਤਿੰਨ ਤਿੰਨ ਟੌਪਿਕ ਦੇ ਪਾ ਦਿੰਦੇ ਨੇ ਕਿਸਾਨ ਵੀਰ। ਉਹ ਓਨੀ ਜ਼ਿਆਦਾ ਡੋਜ਼ ਲੈਣ ਲੱਗ ਜਾਂਦਾ ਗੁੱਲੀ ਡੰਡਾ। ਕਿਸਾਨ ਵੀਰੋ, ਜੇ ਤੁਸੀਂ ਸਪਰੇਅ ਕਰਨੀ, ਜਿੱਦਾਂ ਹੁਣ ਟੌਪਿਕ ਆਉਂਦੀ ਆ, Acm 9 ਆਉਂਦੀ ਆ, ਕੋਈ ਵੀ ਦਵਾਈ, ਉਹਨੂੰ ਇਕੱਲੀ ਨੂੰ ਕਰਕੇ ਦੇਖੋ, ਫਿਰ ਆਪਾਂ ਨੂੰ ਉਹਦੇ ਰਿਜ਼ਲਟ ਦਾ ਪਤਾ ਲੱਗੂਗਾ ਪ੍ਰੋਪਰ। ਨਾਲੇ ਜ਼ਿਆਦਾ ਸਾਲਟ, ਸਟਰੋਂਗ ਸਾਲਟ ਜੇਕਰ ਆਪਾਂ ਜ਼ਿਆਦਾ ਇਕੱਠੇ ਕਰਕੇ ਕਰ ਦਾਂਗੇ, ਉਹਨੇ ਆਪਣੀ ਕਣਕ ਏ ਸਾੜ ਦੇਣੀ ਆ ਕਿਸਾਨ ਵੀਰੋ। ਉਸ ਤੋਂ ਵਧੀਆ ਕਿਸਾਨ ਵੀਰੋ, ਤੁਸੀਂ ਇੱਕ ਸਾਲਟ ਇੱਕ ਵਾਰ 'ਚ ਕਰੋ, ਕੋਈ ਗੱਲ ਨਹੀਂ। ਜੋ ਵੀ ਆਪਣੇ ਗੁੱਲੀ ਡੰਡੇ ਦੀ ਜੋ ਪ੍ਰੋਬਲਮ ਹੈ, ਧੁੱਪ ਨਿਕਲੀ ਤੋਂ ਹੀ ਸੋਲਵ ਹੋਣੀ ਹੈ। ਉਸ ਤੋਂ ਪਹਿਲਾਂ ਸਪਰੇਅ ਦਾ ਰਿਜ਼ਲਟ ਨਹੀਂ ਤੁਹਾਨੂੰ ਮਿਲਣਾ। ਜਿੰਨੀ ਮਰਜ਼ੀਆਂ ਸਪਰੇਹਾਂ ਕਰ ਲਓ, ਕੋਈ ਰਿਜ਼ਲਟ ਨਹੀਂ ਮਿਲਣਾ ਧੁੱਪ ਤੋਂ ਬਿਨਾਂ। ਵਾਹਣ ਖੁਸ਼ਕ ਹੋਊ ਤਾਂ ਗੁੱਲੀ ਡੰਡਾ ਮਰੂ। ਤੇ ਕਿਸਾਨ ਵੀਰੋ, ਇਹ ਹੱਥ ਜੋੜ ਕੇ ਮੇਰੀ ਬੇਨਤੀ ਆ, ਇੱਕ ਸਾਲਟ ਇੱਕ ਵਾਰ 'ਚ ਵਰਤੋ। ਜੇ ਅਟਲਾਂਟਿਸ ਕਰਨੀ ਆ, ਇਕੱਲੀ ਕਰੋ। 2,4-D ਕਰਨੀ ਆ, ਇਕੱਲੀ ਕਰੋ। Acm 9 ਕਰਨੀ, ਉਹਨੂੰ ਵੀ ਇਕੱਲਾ ਕਰੋ। ਨਾਲ ਵੀਰੇ ਇੰਨੀਆਂ ਜ਼ਿਆਦਾ ਡੋਜ਼ਾਂ ਦੇ ਕੇ ਤਾਂ ਹੀ ਤਾਂ ਰਜਿਸਟੈਂਸ ਗੁੱਲੀ ਡੰਡੇ ਦੇ ਵਿੱਚ ਆਉਣ ਲੱਗ ਗਈ, ਤਾਂ ਹੀ ਗੁੱਲੀ ਡੰਡਾ ਮਰਦਾ ਨਹੀਂ। ਜਦੋਂ ਉਹਨੂੰ ਇੰਨੀ ਜ਼ਿਆਦਾ ਹਾਈ ਡੋਜ਼ ਨਾਲ ਨਹੀਂ ਉਹ ਮਰ ਰਿਹਾ, ਉਹ ਥੋੜ੍ਹੀ ਜਿਹੀ ਡੋਜ਼ ਨਾਲ ਕਿੱਥੋਂ ਮਰੂਗਾ? ਇਹ ਕਿਸਾਨ ਵੀਰੋ, ਮੇਰੀ ਬੇਨਤੀ ਪ੍ਰਵਾਨ ਕਰਿਓ। ਇਹ ਵੀਡੀਓ ਅੱਜ ਮੈਂ ਤੁਹਾਡੇ ਲਈ ਸਪੈਸ਼ਲ ਪਾਈ ਕਿਉਂਕਿ ਬਹੁਤ ਕਿਸਾਨ ਵੀਰਾਂ ਦੇ ਇਹਦੇ ਵਾਸਤੇ ਫੋਨ ਆਉਂਦੇ ਨੇ। ਉਮੀਦ ਆ ਕਿਸਾਨ ਵੀਰਾਂ ਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਵੇਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਤੁਹਾਨੂੰ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਤੁਸੀਂ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।